ਜ਼ਹਿਰ ਸਾਹ ਨੂੰ ਸਤਾਵੇ, ਫੇਫੜੇ ਰੋਣ ਤੇ ਕੁਦਰਤ ਦੁੱਖ ਪਾਵੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਏਅਰ ਪੋਲਿਊਸ਼ਨ ਦਾ ਸਾਡੀ ਛਾਤੀ ਅਤੇ ਸਾਡੀ ਹੈਲਥ ਤੇ ਕੀ ਇਫੈਕਟ ਹੁੰਦਾ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਵੇਂ ਸਰਦੀਆਂ ਆਉਂਦੀਆਂ ਹਨ, ਉਦਾਂ ਹੀ ਆਉਂਦਾ ਹੈ ਤਿਉਹਾਰਾਂ ਦਾ ਮੌਸਮ। ਇਸ ਮੌਸਮ ਵਿੱਚ ਅਸੀਂ ਦੇਖਦੇ ਹਾਂ ਕਿ ਤੀਹ ਤੋਂ ਚਾਲੀ ਪਰਸੈਂਟ ਜਿਹੜੀਆਂ ਬਿਮਾਰੀਆਂ ਹਨ ਹੁੰਦੀਆਂ ਹਨ, ਇਹ ਚੈਸਟ ਦੀਆਂ ਪ੍ਰੋਬਲਮ ਕਰਕੇ ਹੁੰਦੀਆਂ ਹਨ। ਜਿਨ੍ਹਾਂ ਨੂੰ ਅਲਰਜੀ ਹੁੰਦੀ ਹੈ, ਉਹਨਾਂ ਦੀ ਅਲਰਜੀ ਵੱਧ ਜਾਂਦੀ ਹੈ, ਕਈਆਂ ਦਾ ਐਸਥਮਾ ਵਿਗੜ ਜਾਂਦਾ ਹੈ ਤੇ ਕਈਆਂ ਨੂੰ ਖਾਂਸੀ ਰੇਸ਼ਾ ਨਾਲ ਨਾਲ ਨਮੂਨੀਆ ਤੱਕ ਬਣ ਜਾਂਦਾ ਹੈ। ਇਹ ਏਅਰ ਪੋਲਿਊਸ਼ਨ ਇੰਨਾ ਜ਼ਿਆਦਾ ਅੱਜਕੱਲ੍ਹ ਫੈਲ ਗਿਆ ਹੈ ਕਿ ਸਾਡੇ ਖੂਨ ਦੇ ਵਿੱਚ ਡਾਇਰੈਕਟ ਹੋਣ ਦੇ ਨਾਲ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਵੀ ਪੈਦਾ ਹੋ ਰਹੀਆਂ ਹਨ। ਚਲੋ ਜੀ, ਅਸੀਂ ਗੱਲ ਕਰਦੇ ਹਾਂ effect of air pollution on our lung। ਅਸੀਂ ਇਹਨੂੰ ਯਾਦ ਰੱਖਾਂਗੇ ਦੀਵਾਲੀ ਨਿਮੋਨਿਕਸ ਨਾਲ। ਡੀ, ਇਹਦਾ ਮਤਲਬ ਬਣਦਾ dust induced cough। Dust induced cough ਮਤਲਬ ਜਿਹੜੇ ਕਣ ਹੁੰਦੇ ਹਨ P M ਦੋ ਪੁਆਇੰਟ ਪੰਜ mm ਦੇ, ਜਿਹੜੇ ਕਿ ਸਾਡੇ ਹਵਾ 'ਚ ਹੁੰਦੇ ਹਨ। ਇਹ ਕਣ ਇੰਨੇ ਛੋਟੇ ਹੁੰਦੇ ਹਨ ਜਿਹੜੇ ਪੋਲਿਊਸ਼ਨ ਦੇ ਸਾਡੇ ਜਾ ਕੇ ਫੇਫੜਿਆਂ ਸਿੱਧੇ ਇਫੈਕਟ ਕਰਕੇ ਰੇਸ਼ਾ ਬਣਾਉਂਦੇ ਹਨ ਤੇ ਸਾਡੇ ਖੂਨ ਵਿੱਚ ਡਾਇਰੈਕਟ ਜਾਂਦੇ ਹਨ। ਤੇ ਇਹ ਸਾਡੇ ਜਦੋਂ ਆਉਂਦੇ ਹਨ ਮੂੰਹ ਤੇ, ਇਹ ਸਾਨੂੰ ਖਾਂਸੀ, ਰੇਸ਼ਾ, ਨਜ਼ਲਾ, ਜ਼ੁਕਾਮ ਵਗੈਰਾ ਹੁੰਦਾ ਹੈ। ਆਈ ਤੋਂ ਇਨਫਲੇਮਡ ਏਅਰਵੇ, ਸਾਡੇ ਜਿਹੜੇ ਸਾਹ ਲੈਣ ਵਾਲੀ ਪ੍ਰਣਾਲੀ ਹੁੰਦੀ ਹੈ, ਇਹਨਾਂ 'ਚ ਰੇਸ਼ਾ ਇਕੱਠਾ ਹੁੰਦਾ ਹੈ, ਇਹ ਸੋਜਿਸ਼ ਆਉਂਦੀ ਹੈ। ਡਬਲਯੂ ਤੋਂ ਵਰਸਨਡ ਵੀਜ਼ਿੰਗ। ਵੀਜ਼ਿੰਗ ਦਾ ਮਤਲਬ ਇਹ ਹੁੰਦਾ ਹੈ ਕਿ ਇਹ ਸਾਡੇ ਨੀਚੇ ਫੇਫੜਿਆਂ ਜਾ ਕੇ, ਜਿਨ੍ਹਾਂ ਨੂੰ ਐਸਥਮਾ ਹੁੰਦਾ ਹੈ, ਉਹਨਾਂ ਦਾ ਰੇਸ਼ਾ ਇਕੱਠੇ ਹੋਣ ਦੇ ਨਾਲ ਫੇਫੜਿਆਂ ਵਿੱਚ ਸੀਟੀਆਂ ਵੱਜਦੀਆਂ ਹਨ, ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ। ਹਵਾ ਉਹ ਹਵਾ ਖਿੱਚ ਤਾਂ ਠੀਕ ਲੈਂਦੇ ਹਨ, ਜਦੋਂ ਬਾਹਰ ਜਾਣ ਦੀ ਵਾਰੀ ਆਉਂਦੀ ਹੈ, ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਹੋਰ ਅਸੀਂ ਥੱਲੇ ਆਉਂਦੇ ਹਾਂ, ਏ ਤੋਂ ਬਣਦੀ ਅਕਿਊਟ ਲੰਗ ਇਨਫਲਾਮੇਸ਼ਨ। ਇਹ ਸਾਡੇ ਫੇਫੜਿਆਂ ਜਾ ਕੇ ਸੋਜ ਕਰਦੇ ਹਨ, ਜਿਹਨੂੰ ਅਸੀਂ ਨਿਮੋਨੀਆ ਕਹਿੰਦੇ ਹਾਂ। ਫਿਰ ਲੋਅਰ ਰੈਸਪੀਰੇਟਰੀ ਟਰੈਕਟ ਡਿਸਟ੍ਰੈਸ, ਇਹਦੇ ਵਿੱਚ ਸਾਨੂੰ ਛਾਤੀ ਵਿੱਚ ਜਾ ਕੇ ਖੜਖੜ ਦੀ ਆਵਾਜ਼ ਸੁਣਨ ਲੱਗਦੀ ਹੈ ਤੇ ਸਾਨੂੰ ਸਾਹ ਲੈਣ 'ਚ ਦਿੱਕਤ ਆਉਣ ਲੱਗ ਪੈਂਦੀ ਹੈ। ਫਿਰ ਇਰੀਟੈਂਟ ਐਕਸਪੋਜ਼ ਟਿਸ਼ੂ, ਕਈਆਂ ਚੀਜ਼ਾਂ ਵਿੱਚ ਅਸੀਂ ਦੇਖਿਆ ਹੈ ਕਿ ਸਾਹ ਲੈਣ ਨਾਲ ਸਾਡੇ ਜੋ ਨੱਕ ਦੇ ਆਲੇ ਦੁਆਲੇ ਤੇ ਸਿਰ ਦੇ ਵਿੱਚ ਮਾਈਗ੍ਰੇਨ ਦੇ ਅਟੈਕਸ ਹੁੰਦੇ ਹਨ ਤੇ ਸਾਈਨੋਸਾਈਟਿਸ ਦੀ ਪ੍ਰੋਬਲਮ ਵੱਧ ਜਾਂਦੀ ਹੈ। ਇਸ ਏਅਰ ਪੋਲਿਊਸ਼ਨ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ? ਜ਼ਿਆਦਾ ਟਰਾਈ ਕਰੋ ਕਿ ਜਿਸ ਟਾਈਮ ਪੀਕ ਆਵਰ ਹੁੰਦੇ ਹਨ, ਉਸ ਟਾਈਮ ਤੁਸੀਂ ਘਰ ਦੇ ਅੰਦਰ ਰਹੋ। ਜਿਹੜੇ ਬੱਚੇ ਤੇ ਬਜ਼ੁਰਗ ਹਨ, ਇਹਨਾਂ ਨੂੰ ਅੰਦਰ ਰਹਿਣ ਦੀ ਹਦਾਇਤ ਕੀਤੀ ਜਾਂਦੀ ਹੈ। ਦੂਸਰੀ ਗੱਲ, ਜ਼ਿਆਦਾ ਹੋ ਸਕੇ ਜਦੋਂ ਤੁਸੀਂ ਬਾਹਰ ਜਾਂਦੇ ਹੋ, ਮਾਸਕ ਦਾ ਉਪਯੋਗ ਕਰੋ। ਇੱਕ ਚੰਗਾ ਜਿਹਾ ਏਅਰ ਫਿਲਟਰ, ਏਅਰ ਪਿਊਰੀਫਾਇਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਖਰੀਦੋ ਤੇ ਰਾਤ ਨੂੰ ਉਹ ਲਗਾ ਕੇ ਸੋਵੋ। ਜਿਹੜੇ ਪੇਸ਼ੈਂਟ ਨੂੰ ਅਲਰਜੀ ਜਾਂ ਐਸਥਮਾ ਦੀ ਜਾਂ ਜਿਹੜੇ ਬੱਚਿਆਂ ਨੂੰ ਇਹ ਪ੍ਰੋਬਲਮ ਰਹਿੰਦੀ ਹੈ, ਉਹ ਆਪਣੇ ਡਾਕਟਰ ਨਾਲ ਸਲਾਹ ਕਰਕੇ ਪਹਿਲਾਂ ਹੀ ਦਵਾਈਆਂ ਆਪਣੀਆਂ ਸਟਾਕ ਵਿੱਚ ਰੱਖੋ। ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਤੇ ਹੋ ਸਕੇ ਤੇ ਨਾਰਮਲ ਨੈਬੂਲਾਈਜ਼ ਕਰੋ ਜੇ ਤੁਹਾਨੂੰ ਇਹ ਪ੍ਰੋਬਲਮਾਂ ਲੱਗਦੀਆਂ ਹਨ। ਆਪਣੇ ਸੈਲਫ ਮੈਡੀਕੇਸ਼ਨ ਨਾ ਕਰੋ ਤੇ ਆਪਣੇ ਸਪੈਸ਼ਲਿਸਟ ਡਾਕਟਰ ਦੀ ਸਲਾਹ ਜ਼ਰੂਰ ਲਓ। ਆਓ ਦੀਵਾਲੀ ਦੇ ਦੀਵਿਆਂ ਦੇ ਨਾਲ ਹਵਾ ਨੂੰ ਸ਼ੁੱਧ ਕਰੀਏ, ਪਟਾਕਿਆਂ ਦਾ।